ਕੋਈ ਸ਼ਬਦ ਸੁਣਾ ਦੇ, ਚਾਹੇ ਉਹ ਕੋਈ ਇਤਿਹਾਸ ਦੀ ਗੱਲ ਸੁਣਾ ਦੇ, ਕੋਈ ਸਾਖੀ ਸੁਣਾ ਦੇ, ਤੇ ਉਹਦੀ ਵੀ ਉਹ ਸੇਵਾ ਮਨਜ਼ੂਰ ਆ। ਇਹ ਬੇਨਤੀ ਆ ਵੀ ਬਾਣੀ ਕੰਠ ਕਰਕੇ ਜ਼ਰੂਰ ਬੱਚਿਆਂ ਨੂੰ, ਜਿਵੇਂ ਬੱਚਾ ਕੋਈ ਸ਼ਬਦ ਪੜ੍ਹਦਾ ਨਾ, ਤੇ ਸੰਗਤ ਜਿਹੜੀ ਬੈਠੀ ਹੁੰਦੀ, ਉਹ ਸ਼ਬਦ ਨਾਲ ਪੜ੍ਹਿਆ ਕਰੋ। ਕਈ ਵਾਰੀ ਬੱਚਾ ਜਿਹੜਾ ਉਹ ਨਰਵਸ ਹੋ ਜਾਂਦਾ ਸੰਗਤ ਨੂੰ ਵੇਖ ਕੇ। ਜਿਵੇਂ ਮੇਰਾ ਬੇਟਾ, ਮੇਰੇ ਖਿਆਲ 'ਚ ਮੈਨੂੰ ਘਰ ਤੋਂ ਆਉਂਦੇ ਆਉਂਦੇ ਵਾਰੀ ਚਾਰ ਵਾਰੀ ਸੁਣਾ ਦਿੱਤਾ। ਹੁਣ ਵੀ ਕਹਿਣ ਡਿਆ ਤੁਸੀਂ ਮੇਰੇ ਕੋਲ ਖੜ੍ਹੇ ਹੋ ਗਏ, ਮਤਲਬ ਕਿ ਬੱਚਾ ਸੰਗਤ ਨੂੰ ਵੇਖ ਕੇ ਨਰਵਸ ਹੋ ਜਾਂਦਾ, ਪਰ ਫਿਰ ਵੀ ਤਗੜੇ ਆ ਬੱਚੇ ਜਿਹੜੇ, ਉਹ ਜਿਹੜੇ ਇੱਥੇ ਇਸ ਸਥਾਨ ਤੇ ਖੜ੍ਹ ਕੇ ਸੁਣਾ ਜਾਂਦੇ ਆ। ਤੁਹਾਨੂੰ ਬੇਨਤੀ ਹੈ, ਜਦੋਂ ਸ਼ਬਦ ਪੜ੍ਹਦੇ ਆ, ਨਾਲ ਸ਼ਬਦ ਪੜ੍ਹਿਆ ਕਰੋ ਤੇ ਹੋਰ ਜਿਹੜੇ ਕੋਈ ਬਾਣੀ ਸੰਗਤ ਵੱਧ ਚੜ੍ਹ ਕੇ ਜਿਹੜੀ ਉਹ ਸੰਗਤ ਕੰਠ ਕਰਕੇ ਆਇਆ ਕਰੋ। ਤੇ ਇੱਕ ਬੇਨਤੀ ਇਹ ਆ ਵੀ ਹਰ ਸੰਗਰਾਂਦ ਦੇ ਸੰਗਰਾਂਦ ਅੰਮ੍ਰਿਤ ਸੰਚਾਰ ਆਰੰਭ ਹੋ ਗਿਆ ਇਸ ਸਥਾਨ ਤੇ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ, ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਸੰਚਾਰ ਹਰ ਸੰਗਰਾਂਦ ਹੋਇਆ ਕਰੇਗਾ। ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸੱਜਣਾਂ ਨੂੰ, ਆਪਣੇ ਜੋ ਵੀ ਆਪਣੇ ਜੋ ਨੀਅਰ ਡੀਅਰ ਹੈਗੇ, ਰਿਲੇਟਿਵ ਹੈਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੋ ਕਿ ਭਾਈ ਉਹ ਅਗਾਂਹ ਵੀ ਦੱਸਣ। ਤੇ ਅਸੀਂ ਥੋੜ੍ਹੇ ਥੋੜ੍ਹੇ ਹੀ ਚਿਰ ਦੇ ਵਿੱਚ ਪੋਸਟਰ ਇੱਕ ਰਿਲੀਜ਼ ਕਰ ਦਿਆਂਗੇ, ਜਿਹਦੇ ਵਿੱਚ ਸਾਰੀਆਂ ਸੰਗਰਾਂਦਾਂ ਦੇ ਡੇਟ, ਵਾਰ, ਟਾਈਮ ਔਰ ਇੱਕ ਜਿਹੜਾ ਨੰਬਰ ਹੈ, ਕੁਐਰੀ ਨੰਬਰ ਜਿਹੜਾ ਉਹ ਉਸ ਉੱਤੇ ਲਿਖ ਦਿਆਂਗੇ, ਜਿਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਲੈਣੀ, ਕੋਈ ਕੁਐਰੀ ਕਰਨੀ ਹੈ, ਉਸ ਨੰਬਰ 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਉਹ ਪ੍ਰੋਸੈਸ ਚੱਲਦਾ ਪਿਆ, ਦੋ ਚੌਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਕਿਰਪਾ ਦੇ ਨਾਲ ਉਹ ਵੀ ਆਪਾਂ ਜਿਹੜਾ ਨੰਬਰ ਜਾਰੀ ਕਰ ਦਿਆਂਗੇ। ਇਹ ਸਾਰੀ ਬੇਨਤੀ ਪ੍ਰਵਾਨ ਕਰਿਓ। ਅੰਮ੍ਰਿਤ ਸੰਚਾਰ ਦਾ ਹਰ ਇੱਕ ਆਪਣੇ ਰਿਸ਼ਤੇਦਾਰ ਨੂੰ ਬੇਨਤੀ ਲਾਓ, ਸੰਗਰਾਂਦ ਦੇ ਸੰਗਰਾਂਦ ਅੰਮ੍ਰਿਤ ਸੰਚਾਰ ਹੁੰਦਾ ਜਿਹੜਾ ਉਹ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।